91,000। ਸਰਕਾਰ ਵੱਲੋਂ ਕਰਜ਼ਾ ਮਾਫੀ ਜੋ ਸਕੀਮ ਕੀਤੀ ਗਈ ਹੈ, ਵੱਖ-ਵੱਖ ਕਰਜ਼ਦਾਰਾਂ ਨੂੰ ਜੋ ਕਰਜ਼ੇ ਮਾਫ ਕੀਤੇ ਗਏ ਹਨ, ਉਸ ਦੇ ਸੰਬੰਧ ਵਿੱਚ ਰੱਖੇ ਹੋਏ ਅੱਜ ਦੇ ਸਰਟੀਫਿਕੇਟ ਵੰਡ ਸਮਾਰੋਹ ਦੇ ਵਿੱਚ ਪਹੁੰਚੇ ਹੋਏ ਸਾਡੇ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਐਮਐਲਏ ਸਾਹਿਬ ਅਤੇ ਮਾਨਯੋਗ ਐਸਡੀਐਮ ਸਾਹਿਬਾਨ, ਇਹਨਾਂ ਦਾ ਅੱਜ ਇਸ ਪ੍ਰੋਗਰਾਮ 'ਚ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ ਅਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇਹਨਾਂ ਨੇ ਆਪਣੇ ਬਹੁਤ ਜ਼ਿਆਦਾ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਾਡੇ ਲਈ ਜੋ ਕਿ ਟਾਈਮ ਕੱਢਿਆ ਹੈ, ਉਸ ਦੇ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਸ ਪ੍ਰੋਗਰਾਮ ਦੇ ਵਿੱਚ ਜਿਵੇਂ ਕਿ ਤੁਸੀਂ ਸਭ ਜਾਣਦੇ ਹੋ, ਪੰਜਾਬ ਸਰਕਾਰ ਜੋ ਹੈ ਗਰੀਬ ਲੋਕਾਂ ਦੀ ਭਲਾਈ ਦੇ ਲਈ ਵੱਧ ਤੋਂ ਵੱਧ ਸਕੀਮਾਂ ਜੋ ਹੈ ਲੈ ਕੇ ਆ ਰਹੀ ਹੈ ਜੀ। ਇਸ ਭਲਾਈ ਸਕੀਮਾਂ ਦੀ ਲੜੀ ਦੇ ਮੁਤਾਬਕ ਹੀ ਇਸ ਕੜੀ ਦੇ ਵਿੱਚ ਸਰਕਾਰ ਵੱਲੋਂ ਪੰਜਾਬ ਅਨੁਸੂਚਿਤ ਜਾਤੀਆਂ ਬਹੁ ਵਿਕਾਸ ਤੇ ਵਿੱਤ ਕਾਰਪੋਰੇਸ਼ਨ ਇਸ ਤੇ ਜਿਹੜੇ ਹੈ ਕੁੱਲ ਪੂਰੇ ਪੰਜਾਬ ਦੇ 14727 ਲੋਕਾਂ ਦੇ ਲਗਭਗ 68 ਕਰੋੜ ਦੇ ਜਿਹੜੇ ਹੈ ਉਹ ਕਰਜ਼ੇ ਮਾਫ ਕੀਤੇ ਗਏ ਹਨ, ਜਿਹਦੇ ਵਿੱਚੋਂ ਕਿ ਸਾਡੇ ਸਿਰਫ ਰੋਪੜ ਜ਼ਿਲ੍ਹੇ ਦੇ ਜਿਹੜੇ ਹਨ ਉਹ 103 ਲੋਕਾਂ ਦੇ ਜਿਹੜੇ ਕਰਜ਼ੇ ਆ ਉਹ ਮਾਫ ਕੀਤੇ ਗਏ ਹਨ, ਜਿਹਦੇ ਵਿੱਚੋਂ ਸਿਰਫ ਹਲਕਾ ਚਮਕੌਰ ਸਾਹਿਬ ਦੀ ਜੇ ਆਪਾਂ ਗੱਲ ਕਰਦੇ ਹਾਂ ਤੇ ਸਾਡੇ 46 ਲੋਕਾਂ ਦੇ 1 ਕਰੋੜ 27 ਲੱਖ 91 ਹਜ਼ਾਰ ਜੋ ਲੋਕਾਂ ਦੇ ਕਰਜ਼ੇ ਆ, ਰਕਮ ਦੇ ਕਰਜ਼ੇ ਮਾਫ ਕੀਤੇ ਗਏ, ਜੋ ਕਿ ਇੱਕ ਬਹੁਤ ਵੱਡੀ ਰਕਮ ਹੈ। ਇਹਦੇ ਲਈ ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਵੀ ਹਾਂ ਅਤੇ ਸਰਕਾਰ ਜੋ ਕਿ ਹੈ ਵਧਾਈ ਦੀ ਪਾਤਰ ਵੀ ਹੈ। ਔਰ ਜਿਨ੍ਹਾਂ ਵਿਅਕਤੀਆਂ ਦੇ ਕਰਜ਼ੇ ਇਸ ਸਕੀਮ ਦੇ ਵਿੱਚ ਮਾਫ ਹੋਏ ਹਨ, ਜਿਨ੍ਹਾਂ ਵਿਅਕਤੀਆਂ ਨੇ ਆਪਣੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਲਈ 31/3/2020 ਤੱਕ ਜਿੰਨਾ ਵੀ ਕਰਜ਼ਾ ਲਿਆ ਸੀ, ਚਾਹੇ ਉਹ ਹਜ਼ਾਰਾਂ ਦੇ ਵਿੱਚ ਸੀ, ਚਾਹੇ ਉਹ ਲੱਖਾਂ ਦੇ ਵਿੱਚ ਸੀ, ਸਾਰੀ ਦੀ ਸਾਰੀ ਰਕਮ ਜੋ ਹੈ ਮਾਫ ਕਰ ਦਿੱਤੀ ਗਈ ਹੈ, ਜੋ ਕਿ ਸਰਕਾਰ ਦੇ ਬਹੁਤ ਵੱਡਾ ਇੱਕ ਉਪਰਾਲਾ ਹੈ ਗਰੀਬ ਲੋਕਾਂ ਨੂੰ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਲਈ। ਕਿਉਂਕਿ ਜਿਵੇਂ ਆਪਾਂ ਜਾਣਦੇ ਹਾਂ, ਜਦੋਂ ਆਪਣੇ ਸਿਰ ਤੇ ਕੋਈ ਵੀ ਕਰਜ਼ਾ ਹੁੰਦਾ ਹੈ, ਚਾਹੇ ਉਹ ਛੋਟੀ ਰਕਮ ਦਾ ਹੁੰਦਾ ਹੈ, ਚਾਹੇ ਵੱਡੀ ਰਕਮ ਦਾ ਹੋਵੇ, ਆਪਾਂ ਨੂੰ ਦਿਨ ਰਾਤ ਉਸ ਕਰਜ਼ੇ ਦੀ ਚਿੰਤਾ ਜਿਹੜੀ ਹੈ ਉਹ ਸਤਾਉਂਦੀ ਰਹਿੰਦੀ ਹੈ।
ਪਰ ਸਰਕਾਰ ਨੇ ਆਪਣੀ ਇਸ ਮਜਬੂਰੀ ਨੂੰ, ਸਾਡੀ ਇਸ ਫਿਕਰ ਨੂੰ ਧਿਆਨ ਵਿੱਚ ਰੱਖਦੇ ਹੋਏ ਜੋ ਇਹ ਕਰਜ਼ੇ ਮਾਫ ਕੀਤੇ ਹਨ, ਅਸੀਂ ਇਹਦੇ ਲਈ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਆਪ ਜੀ ਨੂੰ ਅੱਗੇ ਲਈ ਵੀ ਅਸੀਂ ਇਹ ਸੁਝਾਅ ਦਿੰਦੇ ਹਾਂ, ਇਹ ਨਹੀਂ ਕਹਿਣਾ ਕਿ ਇਸ ਵਾਰੀ ਸਾਡੇ ਕਰਜ਼ੇ ਜਿਹੜੇ ਹੈ ਮਾਫ ਹੋ ਗਏ। ਕਰਜ਼ਾ ਇੱਕ ਜ਼ਿੰਦਗੀ 'ਚ ਪੜਾਅ ਨਹੀਂ ਹੁੰਦਾ ਹੈ, ਪੜਾਅ ਹੁੰਦਾ ਹੈ। ਇਹਨੂੰ ਆਪਾਂ ਇਹ ਨਹੀਂ ਕਹਿਣਾ ਵੀ ਹਾਏ ਕਰਜ਼ਾ ਬਹੁਤ ਮਾੜੀ ਚੀਜ਼ ਹੈ। ਹਰ ਇੱਕ ਇਨਸਾਨ ਨੂੰ ਆਪਣੀ ਲਾਈਫ ਦੇ ਵਿੱਚ ਕਰਜ਼ੇ ਦੀ ਜ਼ਰੂਰਤ ਪੈਂਦੀ ਹੈ। ਅਸੀਂ ਇਹ ਕਹਿੰਦੇ ਹਾਂ, ਸਰਕਾਰ ਦੀਆਂ ਵੱਧ ਤੋਂ ਵੱਧ ਸਕੀਮਾਂ ਦਾ ਫਾਇਦਾ ਉਠਾਓ, ਵੱਧ ਤੋਂ ਵੱਧ ਕਰਜ਼ਾ ਲੈ ਕੇ ਤੁਸੀਂ ਆਪਣੇ ਜੀਵਨ ਪੱਧਰ ਨੂੰ ਉੱਚਾ ਚੁੱਕੋ, ਆਪਣੇ ਪਰਿਵਾਰਾਂ ਦਾ ਭਵਿੱਖ ਰੋਸ਼ਨ ਕਰੋ, ਆਪਣੇ ਬੱਚਿਆਂ ਨੂੰ ਪੜ੍ਹਾਈ ਵੱਲ ਨੂੰ ਤੋਰੋ, ਉਹਨਾਂ ਨੂੰ ਕਿੱਤਿਆਂ ਵੱਲ ਸੈੱਟ ਕਰਕੇ ਤੋਰ ਕੇ ਆਪਣੇ ਜੀਵਨ ਨੂੰ ਪੱਧਰ ਜੋ ਹੈ ਨੀਚੇ ਤੋਂ ਉੱਪਰ ਚੁੱਕ ਕੇ ਆਪਣੇ ਆਪ ਨੂੰ ਇੱਕ ਮਿਸਾਲ ਕਾਇਮ ਕਰੋ, ਕਿਉਂਕਿ ਜੋ ਮੌਜੂਦਾ ਸਰਕਾਰ ਦੇ ਮੁਤਾਬਕ ਜੋ ਸਕੀਮਾਂ ਹਨ, ਸ਼ਾਇਦ ਹੀ ਮੁੜ ਕੇ ਇਹ ਸਕੀਮਾਂ ਸਾਡੇ ਲਈ ਫਿਰ ਦੁਬਾਰਾ ਆਉਣ ਜਾਂ ਨਾ ਆਉਣ। ਕਿਉਂ ਨਾ ਆਪਾਂ ਅੱਜ ਦੇ ਸਮੇਂ ਨੂੰ ਵੱਧ ਤੋਂ ਵੱਧ ਫਾਇਦਾ ਉਠਾਉਂਦੇ ਹੋਏ ਸਰਕਾਰ ਦਾ ਵੀ ਔਰ ਸਾਡੀ ਕਾਰਪੋਰੇਸ਼ਨ ਦੀਆਂ ਸਕੀਮਾਂ ਦਾ ਵੀ ਵੱਧ ਤੋਂ ਵੱਧ ਫਾਇਦਾ ਲਈਏ। ਤੇ ਹੁਣ ਉਸ ਤੋਂ ਬਾਅਦ ਐਮਐਲਏ ਸਾਹਿਬ ਤੁਹਾਡੇ ਰੂਬਰੂ ਹੋਣਗੇ ਜੀ।
ਸਰਟੀਫਿਕੇਟ ਦੇ ਦਈਏ। ਪ੍ਰੈਸ ਦੇ ਵੀ ਸਾਰਿਆਂ ਨੂੰ ਫਤਿਹ ਅਰਜ਼ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਧੀਆ ਦਿਨ ਕਿ ਅੱਜ ਸਾਡੇ ਜਿਹੜੇ ਹਲਕਾ ਚਮਕੌਰ ਸਾਹਿਬ ਦੇ 46 ਜਿਹੜੇ ਬੈਨੀਫੀਸ਼ੀਅਰੀ ਸੀ, ਜਿਹੜੇ ਐਸਸੀ ਪਰਿਵਾਰਾਂ ਨਾਲ ਸੰਬੰਧਿਤ ਜਿਹੜੇ ਲੋਕ ਸੀ, ਉਹਨਾਂ ਦੇ 1971 ਤੋਂ ਲੈ ਕੇ 31 ਮਾਰਚ 2020 ਤੱਕ ਦੇ ਕਰਜ਼ੇ ਜਿਹੜੇ ਉਹ ਮਾਫ ਹੋਏ। ਇੱਕ ਵਾਰੀ ਤਾੜੀਆਂ ਬਣਦੀਆਂ ਸਰਦਾਰ ਭਗਵੰਤ ਸਿੰਘ ਮਾਨ ਲਈ। ਔਰ ਸਾਡੇ ਇਸ ਹਲਕੇ ਦੇ 1 ਕਰੋੜ 27 ਲੱਖ 91 ਹਜ਼ਾਰ ਇੱਕ ਬਹੁਤ ਵੱਡਾ ਅਮਾਉਂਟ ਹੈ, ਜਿਨ੍ਹਾਂ 'ਚ ਕਿ ਕਿਸੇ ਦਾ 20,000 ਦਾ ਵੀ ਕਰਜ਼ਾ ਹੈ ਔਰ ਕਿਸੇ ਦਾ 23 ਲੱਖ ਦਾ ਵੀ ਕਰਜ਼ਾ ਹੈ, 23 ਲੱਖ ਤੱਕ ਦੇ ਵੀ ਕਰਜ਼ਾ। ਸੋ ਇੱਕ ਬਹੁਤ ਵੱਡੀ ਦੇਣ ਜਿਹੜੀ ਹੈਗੀ ਹੈ, ਇਹ ਸਾਡੇ ਐਸਸੀ ਸਮਾਜ, ਸਾਡੇ ਸਮਾਜ ਨੂੰ ਇਹ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਦਿੱਤੀ ਗਈ ਹੈ। ਅੱਜ ਤੱਕ ਇਹ ਪਹਿਲੀ ਸਰਕਾਰ, ਪਹਿਲੇ ਮੁੱਖ ਮੰਤਰੀ ਹੈ। ਇੱਥੇ ਦਲਿਤ ਪਰਿਵਾਰਾਂ ਦੇ ਮੁੱਖ ਮੰਤਰੀ ਵੀ ਆਏ ਚਲੇ ਗਏ, ਜਿਹੜੇ ਆਪਣੇ ਆਪ ਨੂੰ ਮਸੀਹਾ ਕਹਿੰਦੇ ਸੀ, ਮੈਂ ਐਸਸੀ ਦਲਿਤ ਪਰਿਵਾਰਾਂ ਦਾ ਮਸੀਹਾ ਹਾਂ, ਉਹ ਵੀ ਪੰਜ ਪੈਸੇ ਦਾ ਫਾਇਦਾ ਨਹੀਂ ਕਰਕੇ ਗਏ ਐਸਸੀ ਪਰਿਵਾਰਾਂ ਦਾ, ਬਲਕਿ ਉਹ ਇੱਥੇ ਮਾਫੀ ਚਲਾ ਕੇ ਗਏ ਹੈ। ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ ਇਹ ਜਿਹੜਾ ਹੈਗਾ ਐਸਸੀ ਪਰਿਵਾਰਾਂ ਨੂੰ ਇੱਕ ਬਹੁਤ ਵੱਡੀ ਛੋਟ ਹੈ।
ਔਰ ਇਹ ਪਹਿਲਾ ਕੰਮ ਨਹੀਂ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਐਸਸੀ ਭਾਈਚਾਰੇ ਲਈ ਕੀਤਾ। ਇੱਕ ਹੋਰ ਬਹੁਤ ਵੱਡਾ ਕੰਮ ਜਿਹੜਾ ਉਹਨਾਂ ਨੇ ਕੀਤਾ ਸੀ ਕਿ ਜਿਹੜੇ ਐਡਵੋਕੇਟ ਜਨਰਲ ਰੱਖੇ ਗਏ ਆ, ਉਹਨਾਂ 'ਚ ਵੀ ਰਿਜ਼ਰਵੇਸ਼ਨ ਪਹਿਲੀ ਵਾਰੀ, ਇਤਿਹਾਸ 'ਚ ਪਹਿਲੀ ਵਾਰੀ ਰਿਜ਼ਰਵੇਸ਼ਨ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਦਿੱਤੀ ਹੈ। 58 ਜਿਹੜੇ ਐਸਸੀ ਪਰਿਵਾਰਾਂ ਦੇ ਐਡਵੋਕੇਟ ਹੈ, ਉਹਨਾਂ ਨੂੰ ਜਿਹੜਾ ਹੈ Advocate General, Assistant Advocate General ਲਾਇਆ। ਸੋ ਅੱਜ ਅਸੀਂ ਕਹਿ ਸਕਦੇ ਹਾਂ ਕਿ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਰਹਿਨੁਮਾਈ 'ਚ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਰਹਿਨੁਮਾਈ 'ਚ ਐਸੇ ਕੰਮ ਕਰ ਰਹੀ ਹੈ ਜੋ ਆਮ ਲੋਕਾਂ ਲਈ, ਗਰੀਬ ਲੋਕਾਂ ਲਈ। ਅੱਜ ਤੱਕ ਵੱਡੀਆਂ ਵੱਡੀਆਂ ਪਾਰਟੀਆਂ, ਚਾਹੇ ਉਹਨਾਂ 'ਚ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਉਹਨਾਂ ਨੇ ਲੱਖਾਂ ਕਰੋੜਾਂ ਦੇ ਕਰਜ਼ੇ ਮਾਫ ਕੀਤੇ, ਪਰ ਕੀਤੇ ਉਹਨਾਂ ਨੇ ਕਾਰਪੋਰੇਟ ਘਰਾਣਿਆਂ। 10 ਲੱਖ ਕਰੋੜ ਦਾ ਕਰਜ਼ਾ ਮੋਦੀ ਸਰਕਾਰ ਨੇ ਮਾਫ ਕੀਤਾ, ਪਰ ਕੀਤਾ ਕਿਹਨਾਂ ਦਾ? ਉਹਨਾਂ ਦਾ ਜਿਹੜੇ ਅਦਾਨੀਆਂ, ਅੰਬਾਨੀਆਂ ਦਾ। ਅੱਜ ਤੱਕ ਕਿਸੇ ਗਰੀਬ ਬੰਦੇ ਦਾ ਉਹਨਾਂ ਨੇ 5 ਪੈਸੇ ਦਾ ਕਰਜ਼ਾ ਮਾਫ ਨਹੀਂ ਕੀਤਾ। ਸੋ ਇੱਕ ਬਹੁਤ ਵੱਡੀ ਜਿਹੜੀ ਇਹ ਪ੍ਰਾਪਤੀ ਹੈ ਸਾਡੀ ਸਰਕਾਰ ਦੀ, ਜਿਹਨੇ ਕਿ ਪਹਿਲਾਂ ਹੀ ਬਹੁਤ ਵੱਡੇ ਵੱਡੇ ਕੀਰਤੀਮਾਨ ਜਿਹੜੇ ਸਥਾਪਿਤ ਕੀਤੇ ਆ। ਔਰ ਮੈਂ ਇੱਕ ਗੱਲ ਹੋਰ ਦੱਸਦਾ ਕਿ ਇਹ ਜਿਹੜੇ ਪਰਿਵਾਰ ਨੇ, ਇਹ ਵੀ ਕਿਸੇ ਮਜਬੂਰੀ ਕਾਰਨ ਜਿਹੜਾ ਇਹ ਕਰਜ਼ਾ ਨਹੀਂ ਦੇ ਸਕੇ, ਕਿਉਂਕਿ ਜਿਹੜਾ ਰਿਕਵਰੀ ਰੇਟ ਹੈ ਸਾਡਾ ਐਸਸੀ ਕਾਰਪੋਰੇਸ਼ਨ ਦਾ 85% ਹੈ। ਐਸਸੀ ਐਸਟੀ ਕਾਰਪੋਰੇਸ਼ਨ ਦਾ ਜਿਹੜਾ ਰਿਕਵਰੀ ਰੇਟ ਹੈ 85% ਹੈ। ਕਿਸੇ ਵੀ ਹੋਰ ਕਾਰਪੋਰੇਸ਼ਨ ਦਾ ਇੰਨਾ ਰਿਕਵਰੀ ਰੇਟ ਨਹੀਂ ਹੈ। ਇਹ ਐਸਸੀ, ਮਤਲਬ ਹਰ ਬੰਦਾ ਚਾਹੁੰਦਾ ਕਿ ਮੈਂ ਆਪਣਾ ਕਰਜ਼ਾ, ਗਰੀਬ ਬੰਦਾ ਚਾਹੁੰਦਾ ਹੈ ਕਿ ਮੈਂ ਆਪਣਾ ਕਰਜ਼ਾ ਮਾਫ ਕਰਦਾ, ਪਰ ਕੋਈ ਮਜਬੂਰੀਆਂ ਉਹਨਾਂ ਦੀਆਂ ਹੋ ਜਾਂਦੀਆਂ ਜਿਸ ਕਾਰਨ ਉਹ ਕਰਜ਼ਾ ਨਹੀਂ ਮਾਫ ਕਰ ਸਕੇ। ਤਾਂ ਇਸ ਨੂੰ ਦੇਖਦੇ ਹੋਏ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਇਹ ਕਰਜ਼ਾ ਮਾਫ ਕੀਤਾ। ਔਰ ਜੇ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ ਤਾਂ 4725 ਪਰਿਵਾਰ ਜਿਹੜੇ ਹੈਗੇ ਆ, ਉਹਨਾਂ 'ਚ 68 ਕਰੋੜ ਦਾ ਕਰਜ਼ਾ ਜਿਹੜਾ ਮਾਫ ਕੀਤਾ ਗਿਆ। ਇਹ ਇੱਕ ਬਹੁਤ ਵੱਡੀ ਦੇਣ ਹੈ। ਮੈਂ ਸਲਾਮ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਔਰ ਮੈਂ ਧੰਨਵਾਦ ਕਰਦਾ ਔਰ ਆਪਣੇ ਜਿਹੜੇ ਐਸਸੀ ਪਰਿਵਾਰ ਨੇ ਉਹਨਾਂ ਨੂੰ ਵੀ ਮੈਂ ਇਸ ਗੱਲ ਤੇ ਵਧਾਈ ਵੀ ਦਿੰਦਾ ਔਰ ਮੈਂ ਉਹਨਾਂ ਨੂੰ ਇਹ ਆਪਣੇ ਬਾਕੀ ਐਸਸੀ ਭਾਈਚਾਰੇ ਨੂੰ ਵੀ ਮੈਂ ਵਿਸ਼ਵਾਸ ਦਿਵਾਉਂਦਾ ਕਿ ਸਾਡੀ ਸਰਕਾਰ ਹਰ ਗਰੀਬ ਨਾਲ, ਹਰ ਐਸਸੀ ਪਰਿਵਾਰ ਨਾਲ ਜਾਂ ਕਿਸੇ ਹੋਰ ਬੈਕਵਰਡ ਦੇ ਹੋਣ, ਕੋਈ ਵੀ ਐਸਾ ਪਰਿਵਾਰ ਹੈ ਜਿਹੜਾ ਕਿਸੇ ਤਰ੍ਹਾਂ ਤੰਗ ਹੈ, ਉਹਦੇ ਨਾਲ ਸਾਡੀ ਸਰਕਾਰ ਹਮੇਸ਼ਾ ਖੜੀ ਹੈ।
ਔਰ ਅੱਗੇ ਨੂੰ ਵੀ ਇੱਦਾਂ ਹੀ ਖੜ੍ਹੀ ਰਹੇਗੀ। ਬਸ ਇੱਕੋ ਹੀ ਹੈ ਕਿ ਤੁਹਾਡਾ ਸਹਿਯੋਗ ਇੱਦਾਂ ਹੀ ਜਿਹੜਾ ਸਰਕਾਰ ਨੂੰ ਮਿਲਦਾ ਰਹੇ, ਅਸੀਂ ਜਿਹੜੇ ਇੱਦਾਂ ਦੇ ਜਿਹੜੇ ਕੀਰਤੀਮਾਨ ਜਿਹੜੇ ਉਹ ਸਥਾਪਿਤ ਕਰਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2017 ਦੇ ਵਿੱਚ। ਠੀਕ ਹੈ ਜੀ।
ਪਹਿਲਾਂ ਕਦੇ ਹਾਂ, ਕਿਸੇ ਨੇ ਨਹੀਂ ਕਰਿਆ ਹੈਗਾ।
ਕਿਸੇ ਸਰਕਾਰ ਨੇ ਕਰਿਆ ਹੈ? 2 ਲੱਖ ਦਾ ਹੈ ਜੀ? 2 ਲੱਖ।
2 ਲੱਖ।
ਕਦੋਂ ਲਿਆ ਸੀਗਾ ਜੀ?
ਇਹ ਸਨ 17 ਚ।
17 ਚ।
ਹਾਂਜੀ।
ਬੀਬੀ, ਤੁਹਾਡਾ ਜੀ?
ਹਾਂ, ਨਾਲ ਹੈ ਜੀ, ਠੀਕ ਹੈ।
ਤੇ
ਕਦੋਂ ਲਿਆ ਸੀ ਤੁਸੀਂ? ਕਦੋਂ ਲਿਆ ਸੀ ਕਰਜ਼ਾ?
ਇਹ 17 ਚ ਲਿੱਤਾ ਤਾ ਜੀ।
17 ਚ ਲਿੱਤਾ?
ਹਾਂ ਜੀ।
ਪਿੰਡ ਮੇਰਾ ਪਪਰਾਲੀ ਹੈ ਜੀ, ਕੁਲਦੀਪ ਸਿੰਘ ਨਾਂ ਹੈ ਜੀ ਮੇਰਾ।
ਕਿੰਨਾ ਕਰਜ਼ਾ ਮਾਫ ਹੋਇਆ?
1,10,000 ਰੁਪਏ ਕਰਜ਼ਾ ਮਾਫ ਹੋਇਆ ਜੀ।
ਤੇ ਕਿਹੜੇ ਬੈਂਕ ਤੋਂ ਸੀ ਇਹ?
ਇਹ ਬੈਂਕ ਨੇ ਸਿੱਧਾ ਕਾਰਪੋਰੇਸ਼ਨ ਦਿੰਦੇ ਆ ਜੀ ਆਪ।
ਆਪ ਦਿੰਦੀ ਹੈ?
ਹਾਂਜੀ, ਹਾਂਜੀ।
ਤੇ ਕਾਹਦੇ ਲਈ ਸੀ ਇਹ ਕਰਜ਼ਾ?
ਇਹ ਮੈਂ ਆਪਣਾ ਕਿੱਤਾ ਤੋਰਨ ਵਾਸਤੇ ਲਿਆ ਸੀ, ਕੰਮ ਵੀ ਤੋਰ ਲਿਆ ਸੀ, ਮੈਂ ਆਪਣਾ ਘਲਾੜੀ ਦੇ ਕੰਮ ਵਾਸਤੇ ਲਿਆ ਸੀ।
ਠੀਕ।
ਤੇ ਉਹ ਵੀ ਚੱਲ ਰਿਹਾ ਜੀ, ਹੁਣ ਵੀ ਮੇਰਾ ਕੰਮ ਚੱਲਦਾ ਹੈ।
ਠੀਕ।
ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਨੇ ਕਰਜ਼ਾ ਮਾਫ ਕੀਤਾ?
ਅਸੀਂ ਸਰਕਾਰ ਦਾ ਬਹੁਤ, ਕਹਿੰਦੇ ਨੇ ਵੀ ਬਹੁਤ ਵਧੀਆ ਉਪਰਾਲਾ ਕੀਤਾ, ਜਿਹੜਾ ਸਰਕਾਰ ਅੱਜ ਤੱਕ ਕਿਸੇ ਸਰਕਾਰ ਨੇ ਵੀ ਕਿਸੇ ਐ.ਸੀ ਭਾਈਚਾਰੇ ਵਿੱਚੋਂ ਕਿਸੇ ਦਾ ਕਰਜ਼ਾ ਨਹੀਂ ਮਾਫ ਕਰਿਆ ਜੀ, ਨਾ ਕਾਂਗਰਸ ਨੇ ਤੇ ਨਾ ਹੀ ਅਕਾਲੀਆਂ ਨੇ। ਪਰ ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਇੱਕ ਮੈਂ ਹੋਰ ਬੇਨਤੀ ਕਰਨੀ ਚਾਹੂੰਗਾ ਜੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਵੀ ਜਿਹੜਾ ਬੈਕਵਰਡ ਸ਼ਡਿਊਲ ਕਾਸਟ ਦੀਆਂ ਪੋਸਟਾਂ ਖਾਲੀ ਪਈਆਂ ਬਹੁਤ, ਵੀ ਜੇ ਉਹ ਭਰ ਦੇਣ ਤਾਂ ਸਰਕਾਰ ਦੁਬਾਰਾ ਰਿਪੀਟ, 100% ਰਿਪੀਟ ਹੋਵੇਗੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਆਬਾਦੀ ਐ.ਸੀ ਹੈ, 1 ਕਰੋੜ ਦੀ ਆਬਾਦੀ ਹੈ। 3 ਕਰੋੜ ਵਿੱਚੋਂ 1 ਕਰੋੜ ਐ.ਸੀ ਭਾਈਚਾਰਾ ਪੰਜਾਬ ਵਿੱਚ ਰਹਿ ਰਿਹਾ ਹੈ। 100 ਕਰੋੜ ਭਾਈਚਾਰੇ ਤੇ ਅਸਰ ਪਵੇਗਾ, ਇਸ ਦਾ ਵੀ ਅਸਰ ਪਵੇਗਾ ਜਿਹੜਾ ਕਰਜ਼ਾ ਮਾਫ ਕਰਿਆ, ਨੌਕਰੀਆਂ ਦਾ ਵੀ ਬਹੁਤ ਅਸਰ ਪਵੇਗਾ। ਮੈਂ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੂੰਗਾ ਵੀ ਉਹ ਵੀ ਜਿਹੜਾ ਪੋਸਟਾਂ ਖਾਲੀ ਪਈਆਂ ਉਹ ਜਲਦੀ ਭਰ ਲੈਣ, ਜੇ ਦੁਬਾਰਾ ਸਰਕਾਰ ਰਿਪੀਟ ਹੋ ਜਾਣ 27 ਦੇ ਵਿੱਚ। ਧੰਨਵਾਦ ਜੀ।